ਸਤਨਾਮ ਸ੍ਰੀ ਵਾਹਿਗੁਰੂ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੋ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨਾ ਜਾਣੇ ਮੇਰਾ। ਅਰਦਾਸ ਇੱਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਭਗਉਤੀ ਜੀ ਸਹਾਇ। ਵਾਰ ਸ੍ਰੀ ਭਗਉਤੀ ਜੀ ਕੀ ਪਾਤਸ਼ਾਹੀ ਦਸਵੀਂ। ਪ੍ਰਥਮ ਭਗਉਤੀ ਸਿਮਰ ਕੈ ਗੁਰੂ ਨਾਨਕ ਲਈ ਧਿਆਏ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੈ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਐ, ਜਿਸ ਡਿਠੈ ਸਭ ਦੁਖ ਜਾਏ। ਤੇਗ ਬਹਾਦਰ ਸਿਮਰਿਐ, ਘਰ ਨੌ ਨਿਧਿ ਆਵੈ ਧਾਏ। ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸਵਾਂ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਸਾਹਿਬ ਜੀ, ਸਭ ਥਾਈ ਹੋਏ ਸਹਾਇ, ਸਭ ਥਾਈ ਹੋਏ ਸਹਾਇ। ਦਸੋਂ ਪਾਤਸ਼ਾਹੀਆਂ ਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕੇ ਪਾਠ ਦੀਦਾਰ ਜੀ ਕਾ ਧਿਆਨ ਧਰ ਕੇ ਬੋਲੋ ਜੀ ਵਾਹਿਗੁਰੂ। ਹੇ ਨਿਮਾਣਿਆਂ ਦੇ ਮਾਣ, ਨਿਤਾਣਿਆਂ ਦੇ ਤਾਣ, ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਅਕਾਲ ਪੁਰਖ ਵਾਹਿਗੁਰੂ ਜੀਓ, ਆਪ ਜੀ ਕੇ ਚਰਨ ਕਮਲ ਵਿੱਚ ਬੇਨਤੀ ਹੈ ਪਾਤਸ਼ਾਹ ਜੀਓ, ਜ਼ਿਲ੍ਹਾ ਪ੍ਰੀਸ਼ਦ ਬਰਨਾਲਾ ਦੀਆਂ ਚੋਣਾਂ ਹੋਣ ਵਾਲੀਆਂ ਨੇ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਦੇ ਵਿੱਚ ਭਾਈ ਸਰਬਜੀਤ ਸਿੰਘ ਸਰਬਾ ਨਗਰ ਕੋਟ ਦੁੰਨਿਆ ਤੇ ਅਤੇ ਸਮੂਹ ਸੰਗਤਾਂ, ਨਗਰ ਦੀਆਂ ਸੰਗਤਾਂ, ਇਲਾਕੇ ਭਰ ਦੀਆਂ ਸੰਗਤਾਂ, ਸਤਾਰਾਂ ਪਿੰਡਾਂ ਦੀਆਂ ਸੰਗਤਾਂ ਨੇ ਇਹਨਾਂ ਨੂੰ ਮਾਣ ਬਖਸ਼ਿਆ ਹੈ ਉਮੀਦਵਾਰ ਉੱਠਣ ਦਾ। ਉੱਠੇ ਨੇ ਉਮੀਦਵਾਰ, ਆਪ ਮਹਾਰਾਜ ਨੇ ਕਿਰਪਾ ਕਰਨੀ ਸੱਚੇ ਪਾਤਸ਼ਾਹ ਜੀਓ। ਭਾਈ ਸਰਬਜੀਤ ਸਰਬਾ ਨੂੰ ਇਹਨਾਂ ਚੋਣਾਂ ਦੇ ਵਿੱਚ ਆਪ ਜੀਆਂ ਨੇ ਆਪਣੀ ਮਿਹਰ ਕਰਕੇ ਜਿੱਤ ਦਿਵਾਉਣੀ, ਆਪਣਾ ਮਿਹਰ ਭਰਿਆ ਹੱਥ ਰੱਖਣਾ, ਚੜ੍ਹਦੀਆਂ ਕਲਾ ਬਖਸ਼ਿਸ਼ ਕਰਨੀਆਂ, ਸਰੀਰਕ ਤੰਦਰੁਸਤੀਆਂ ਬਖਸ਼ਣੀਆਂ, ਅੰਨ ਧਨ ਦੇ ਵਾਧੇ ਕਰਨੇ, ਕਿਰਤ ਕਮਾਈਆਂ ਸਫਲ ਕਰਨੀਆਂ। ਪਾਤਸ਼ਾਹ ਜੀਓ, ਆਪ ਜੀ ਨੇ ਕਿਰਪਾ ਕਰਨੀ, ਮਿਹਰ ਭਰੇ ਹੱਥ ਰੱਖਣੇ, ਦਿਨ ਦੁੱਗਣੀ ਰਾਤ ਚੌਗੁਣੀ ਤਰੱਕੀ ਬਖਸ਼ਿਸ਼ ਕਰਨੀ, ਸਰਬੱਤ ਸੰਗਤਾਂ ਤੇ ਮਿਹਰ ਭਰੇ ਹੱਥ ਰੱਖਣਾ, ਸਰਬ ਸੰਗਤਾਂ ਵੱਲੋਂ ਜੈ ਜੈਕਾਰਾਂ ਕਰਾਉਣੀਆਂ, ਮਿਹਰਾਂ ਭਰੇ ਹੱਥ ਰੱਖਣੇ, ਜਿੱਤਾਂ ਦਿਵਾਉਣੀਆਂ ਜੀ। ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ।
ਤੇਰੇ ਭਾਣੇ ਸਰਬੱਤ ਦਾ ਭਲਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈ ਕਰੀਏ ਜੀ ਸ਼ੁਰੂ ਆਪਾਂ।
ਹਾਂ ਕਰੋ ਜੀ,
ਲੈ ਵੀ ਕਰ
ਬੰਦ ਕਰ ਲਓ ਮਾੜਾ ਮੋਟਰਸਾਈਕਲ ਬਾਈ, ਨਿਕਾਲ ਲਾ ਮਾੜਾ ਜਿਹਾ ਬਾਈ, ਟਰੈਕਟਰ ਨਿਕਾਲ ਬਾਈ ਮਾੜੇ ਮੋਟਰਸਾਈਕਲ
ਕੋਈ ਨਹੀਂ, ਆਪਣੀ ਤਾਂ ਆਵਾਜ਼ ਆਈ ਜਾਊਗੀ, ਆਪਣੇ ਤਾਂ ਮੈਕ ਹੈ, ਕੋਈ ਦਿੱਕਤ ਨਹੀਂ।
ਹਾਂ ਚੱਲੀ ਜਾਂਦਾ ਚੱਲੀ ਜਾਂਦਾ।
ਉਹ ਨਿਕਾਲ ਬਾਈ, ਮਾਰ ਕੇ ਫਿਰ ਧੂੰਆਂ ਹੋ ਪੈਂਦਾ।
ਬੋਲੇ ਸੋ ਨਿਹਾਲ।
ਚਲੋ ਜੀ ਕਰੀਏ ਜੀ ਸ਼ੁਰੂ।
ਹਾਂਜੀ, ਆਜੋ ਭਾਈ, ਬਾਬਾ ਜੀ ਇੱਧਰ ਹੋ ਜਾਓ।
ਲੈ ਜੀ ਚਲਾ ਦਿਓ ਜੀ।
ਹਾਂਜੀ।
ਪੂਰੇ ਪੰਜਾਬ ਦੇ ਵਿੱਚ ਜੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਜਿਹੜੀਆਂ ਚੋਣਾਂ ਨੇ ਉਹਨਾਂ ਦਾ ਪ੍ਰਚਾਰ ਹੈ ਜਿਹੜਾ ਚੱਲ ਪਿਆ, ਕਾਗਜ਼ ਨੇ ਜਿਹੜੇ ਉਹ ਭਰੇ ਗਏ। ਜਿਹੜਾ ਹਲਕਾ ਭਦੌੜ ਹੈ ਇਹਦੇ ਵਿੱਚ ਜ਼ੋਨ ਹੈ ਜਿਹੜਾ ਧੌਲਾ ਤੋਂ ਸਰਬਜੀਤ ਸਿੰਘ ਸਰਬਾ ਸਾਬਕਾ ਸਰਪੰਚ ਨੇ, ਉਹ ਉਮੀਦਵਾਰ ਦੇ ਦਾਅਵੇਦਾਰ ਨੇ ਕਾਂਗਰਸ ਵੱਲੋਂ, ਕਾਂਗਰਸ ਪਾਰਟੀ ਵੱਲੋਂ। ਪਹਿਲਾਂ ਇਹ ਸਭ ਤੋਂ ਪਹਿਲਾਂ ਬਲਾਕ ਸੰਮਤੀ ਦੇ ਵਿੱਚ ਜਿੱਤ ਪ੍ਰਾਪਤ ਕਰਦੇ ਨੇ, ਉਸ ਤੋਂ ਬਾਅਦ ਕੋਟ ਦੋਨਾਂ ਦੀ ਸਰਪੰਚੀ ਇਹਨਾਂ ਦੇ ਝੋਲੀ ਪੈਂਦੀ ਹੈ ਤੇ ਕਾਫੀ ਵਧੀਆ ਇਹਨਾਂ ਨੇ ਕੰਮ ਕੀਤੇ ਨੇ। ਇਸ ਤੋਂ ਬਾਅਦ ਹੁਣ ਕਾਂਗਰਸ ਦੇ ਵਿੱਚ ਜ਼ਿਲ੍ਹਾ ਪ੍ਰੀਸ਼ਦ ਦੀ ਜਿਹੜੀ ਟਿਕਟ ਇਹਨਾਂ ਨੂੰ ਦਿੱਤੀ ਹੈ, ਦਾਅਵੇਦਾਰ ਇਹਨਾਂ ਨੂੰ ਚੁਣਿਆ ਹੈ। ਤੇ ਸਰਪੰਚ ਸਾਹਿਬ ਇਹ ਦੱਸੋ ਜੀ, ਜਿਹੜੀ ਇਹ ਟਿਕਟ ਤੁਹਾਨੂੰ ਮਿਲੀ ਹੈ ਕਾਂਗਰਸ ਵੱਲੋਂ, ਕੀ ਇਹਦੇ ਵਿੱਚ ਕੰਮ ਦੇਖੇ ਗਏ ਨੇ ਜਾਂ ਕੋਈ ਸਿਫਾਰਿਸ਼ ਦੇ ਦਮ ਤੇ ਲਈ ਹੈ?
ਦੇਖੋ ਜੀ, ਜਿਹੜਾ ਸਾਡਾ ਸਭ ਤੋਂ ਪਹਿਲਾਂ ਤਾਂ ਮੈਂ ਸਾਰੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਡਾ ਕੁਲਦੀਪ ਸਿੰਘ ਕਾਲਾ ਢਿੱਲੋਂ ਸਾਡਾ ਭਰਾ, ਉਹ ਉਹਨੇ ਬਈ ਸਾਰੇ ਇਲਾਕੇ 'ਚ ਦੇਖਿਆ, ਮੈਨੂੰ ਉਹਨੇ ਕਿਹਾ ਵੀ ਬਾਈ ਸਰਬੇ ਸਰਪੰਚ ਤੂੰ ਚੋਣ ਲੜਨੀ ਆ।
ਹਾਂਜੀ।
ਮੈਨੂੰ ਮੇਰੇ ਘਰੇ ਆ ਕੇ ਬਹਿ ਗਿਆ ਵੀ ਜੇ ਚੋਣ ਲੜਨੀ ਆ ਤਾਂ ਲੜਨੀ ਆ, ਮੈਂ ਉਹਦੀ ਬਈ ਗੱਲ ਨਹੀਂ ਮੋੜ ਸਕਦਾ।
ਹੂੰ
ਮੈਂ ਕਿਹਾ ਬਾਈ ਜੋ ਜਿਹੜੀ ਤੂੰ ਝੋਲੀ 'ਚ ਪਾਉਣਾ ਕੋਈ ਗੱਲ ਨਹੀਂ ਬਈ, ਆਪਣੇ ਸਿਰ ਮੱਥੇ ਆ, ਕਿਉਂ ਸਰਕਾਰਾਂ ਨਾਲ ਮੱਥਾ ਲਾਉਣਾ ਵੀ ਬਹੁਤ ਵੱਡੀ ਗੱਲ ਆ ਹਨਾ। ਤੁਹਾਨੂੰ ਪਤਾ ਵੀ ਧੱਕਾ ਕਿੰਨਾ ਹੋਈ ਜਾਂਦਾ ਹਨਾ, ਸਾਰੇ ਆਪਾਂ YouTube ਤੇ ਦੇਖਦੇ ਹਾਂ ਸਾਰਾ ਜੀ।
ਤੇ ਆਮ ਆਦਮੀ ਦੀ ਸਰਕਾਰ ਹੈ, ਇੱਥੋਂ ਦੇ ਜਿਹੜੇ ਐਮਐਲਏ ਨੇ, ਠੀਕ ਹੈ, ਲਾਭ ਸਿੰਘ ਉਗੋਕੇ ਇੱਥੋਂ ਦੇ ਐਮਐਲਏ ਨੇ, ਹਲਕਾ ਭਦੌੜ ਪੈਂਦਾ। ਤੇ ਤੁਸੀਂ ਕਾਗਜ਼ ਭਰੇ ਨੇ, ਕਈਆਂ ਦੇ ਕਾਗਜ਼ ਕੋਈ ਲੈ ਕੇ ਭੱਜ ਗਿਆ, ਕਿਸੇ ਦੇ ਰੱਦ ਹੋ ਗਏ, ਤੁਹਾਨੂੰ ਇਹ ਕੋਈ ਮੁਸ਼ਕਲ ਆਈ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਸੰਬੰਧਿਤ ਲੱਗੇ?
ਨਹੀਂ, ਐਮਐਲਏ ਸਾਹਿਬ ਵੱਲੋਂ ਸਾਨੂੰ ਕੋਈ ਮੁਸ਼ਕਲ ਨਹੀਂ ਆਈ ਜੀ। ਮੁਸ਼ਕਲ ਇੱਕ ਆਈ ਆ ਜੀ, ਉਹ ਆਈ ਆ ਅਕਾਲੀ ਦਲ ਨੂੰ ਜੀ। ਉਹਨਾਂ ਦੇ ਕਹਿੰਦੇ ਰਾ ਕਾਗਜ਼ ਰੱਦ ਹੋਏ ਨੇ, ਉਹ ਲਾਭ ਨੇ ਕਰਾਏ ਨੇ, ਰੱਬ ਜਾਣਦਾ, ਉਹਦੇ ਬਾਰੇ ਆਪਾਂ ਨੇ ਕੁਝ ਨਹੀਂ, ਪਰ ਆਪਣੇ ਨਾਲ ਲਾਭ ਨੇ ਧੱਕਾ ਨਹੀਂ ਕਰਿਆ ਜੀ।
ਤੇ ਇੱਕ ਚੀਜ਼ ਹੋਰ ਦੱਸੋ, ਹੁਣ ਸਰਕਾਰ ਪੰਜਾਬ ਦੇ ਵਿੱਚ ਵੀ ਆਮ ਆਦਮੀ ਦੀ ਹੈ ਤੇ ਹਲਕਾ ਭਦੌੜ ਦੇ ਵਿੱਚ ਵੀ ਐਮਐਲਏ ਸਾਹਿਬ ਆਮ ਆਦਮੀ ਤੋਂ ਨੇ, ਤੁਸੀਂ ਇਹ ਨਹੀਂ ਸੋਚਿਆ ਵੀ ਯਾਰ ਕੰਮ ਕਿਵੇਂ ਹੋਣਗੇ, ਸਰਕਾਰ ਤਾਂ ਆਮ ਆਦਮੀ ਦੀ ਹੈ, ਜਾਂ ਆਪਾਂ ਉੱਧਰੋਂ ਹੀ ਟਿਕਟ ਲੈ ਲਈਏ, ਜਾਂ ਤੁਸੀਂ ਕੀ ਸੋਚ ਕੇ ਜੀ ਜਿੱਤ ਪ੍ਰਾਪਤ ਤੁਸੀਂ ਕਰਦੇ ਹੋ, ਕੰਮ ਕਿਵੇਂ ਹੋਣਗੇ, ਸਰਕਾਰ ਤਾਂ ਉਹਨਾਂ ਦੀ ਹੈ?
ਦੇਖੋ ਜੀ, ਬੰਦੇ 'ਚ ਜਨੂਨ ਹੋਣਾ ਚਾਹੀਦਾ ਨਾ, ਕੰਮ ਤਾਂ ਵਾਹਿਗੁਰੂ ਦੀ ਕਿਰਪਾ ਨਾਲ ਕੰਮ ਤਾਂ ਆਪੀ ਰਾਹ ਦੇਣੇ ਦੇ ਦਿੰਦੇ ਨੇ। ਬੰਦੇ ਦਾ ਦਿਲ ਸਾਫ਼ ਹੋਣਾ ਚਾਹੀਦਾ, ਦਿਲ ਸਾਫ਼ ਕਰਕੇ ਆਪਾਂ ਕੰਮ ਕਰਨ ਤੁਰਦੇ ਹਾਂ। ਆ ਮੇਰਾ ਨਗਰ ਖੜਾ, ਮੈਂ ਕਿਤੇ ਕਿਸੇ ਨੂੰ ਪਿੱਠ ਨਹੀਂ ਦਿਖਾਈ ਜੀ।
ਤੇ ਇੱਕ ਚੀਜ਼ ਹੋਰ ਦੱਸੋ ਸਰਪੰਚ ਸਾਹਿਬ, ਜਦੋਂ ਕੋਈ ਵੋਟਾਂ ਦੇ ਵਿੱਚ ਉੱਠਦਾ, ਸ਼ੁਰੂਆਤ ਕਰਦਾ, ਉਹ ਸ਼ੁਰੂਆਤ ਹੁੰਦੀ ਹੈ ਕੋਈ ਸ਼ਰਾਬ ਵੰਡਣ ਤੁਰ ਗਿਆ, ਕੋਈ ਪੈਸੇ ਵੰਡਣ ਤੁਰ ਗਿਆ, ਤੁਸੀਂ ਸਭ ਤੋਂ ਪਹਿਲਾਂ ਸ਼ੁਰੂਆਤ ਕਰੀ ਹੈ, ਅਰਦਾਸ ਕੀਤੀ ਹੈ ਜੀ, ਇਹਦੇ ਪਿੱਛੇ ਮਕਸਦ ਕੀ ਹੈ?
ਦੇਖੋ ਜੀ, ਜੇ ਅਸੀਂ ਗਰੀਬ ਜਨਤਾ 'ਚ ਆ ਜਾਂਦੇ ਜੀ ਸਾਰੇ ਹਨਾ, ਅਸੀਂ ਜਿੰਨਾ ਨਿਮਰਤਾ ਰਹਾਂਗੇ ਸਾਨੂੰ ਵਧੀਆ ਜੀ।
ਹੂੰ ਹੂੰ ਹੂੰ
ਹੁਣ ਅਸੀਂ ਫੋਰਚੂਨਰ ਗੱਡੀਆਂ ਵੀ ਸਾਡੇ ਲਵੇ ਹੈ ਨਹੀਂ, ਹੁਣ ਅਸੀਂ ਸਿੰਪਲ ਕੰਮ ਰੱਖਣਾ ਜੀ।
ਹੂੰ ਪਿਕਅਪ ਖੜੀ ਹੈ।
ਹੁਣ ਅਸੀਂ ਆਹ ਪਿੱਛੇ ਗੱਡੀ ਖੜੀ ਆ ਜੀ, ਪੇਕਅਪ ਗੱਡੀ ਖੜੀ ਆ ਜੀ। ਵੋਟਾਂ ਵੋਟਾਂ ਮਿਲੇ ਅਸੀਂ ਪੇਕਅਪ ਤੋਂ ਉਤਰਦੇ ਨਹੀਂ ਹੈਗੇ, ਵੋਟਾਂ ਵੋਟਾਂ ਇੱਥੇ ਗੱਡੀ 'ਤੇ ਹੀ ਰਹਿਣੇ ਆ ਰਹਿਣਾ ਜੀ। ਅਸੀਂ ਅਸੀਂ ਸਾਦਾ ਸਿੰਪਲ ਸਾਰਾ ਕੰਮ ਕਰਕੇ ਕਿਸੇ ਨੂੰ ਅਸੀਂ ਦਾਰੂ ਨਹੀਂ ਪਿਆਉਣੀ, ਨਸ਼ੇ ਤੋਂ ਅਸੀਂ ਦੂਰ ਹਾਂ ਜੀ, ਨਸ਼ੇ ਦੇ ਅਸੀਂ ਖਿਲਾਫ ਹਾਂ, ਕਿਉਂਕਿ ਮੈਂ ਖੁਦ ਵੀ ਆਪਦੀ ਜ਼ਿੰਦਗੀ ਦੇ ਵਿੱਚ ਕਦੇ ਵੀ ਆਪਾਂ ਮੈਂ ਨਸ਼ਾ ਨਹੀਂ ਕੀਤਾ ਜੀ।
ਹੂੰ ਤੇ ਹੋਰ ਤੁਹਾਡਾ ਮੇਨ ਏਜੰਡਾ ਕੀ ਹੈ?
ਹਾਂਜੀ,
ਜਿਵੇਂ ਸਤਾਰਾਂ ਪਿੰਡ ਨੇ ਤੁਹਾਡੇ ਹੇਠਾਂ, ਠੀਕ ਹੈ, ਤੁਸੀਂ ਜਿੱਤ ਪ੍ਰਾਪਤ ਕਰਦੇ ਹੋ, ਕੀ ਕੀ ਕੰਮ ਕੀ ਨੇ, ਕੀ ਸੋਚ ਕੇ ਤੂੰ ਤੁਹਾਨੂੰ ਲੋਕ ਵੋਟਾਂ ਕਿਉਂ ਪਾਉਣ? ਜਿਹੜੇ ਆ ਸਤਾਰਾਂ ਪਿੰਡ ਦੇ ਲੋਕ ਨੇ, ਠੀਕ ਹੈ, ਇਹ ਹਲਕਾ ਭਦੌੜ ਦੇ ਵਿੱਚ ਆਉਂਦਾ, ਜ਼ੋਨ ਧੌਲਾ ਦੇ ਲੋਕ ਨੇ, ਸਤਾਰਾਂ ਪਿੰਡਾਂ ਦੇ ਲੋਕ ਤੁਹਾਨੂੰ ਕਿਉਂ ਜਿੱਤ ਪ੍ਰਾਪਤ ਕਰਾਉਣ?
ਸਾਨੂੰ ਮੈਂ ਪਤਾ ਕੀ ਹੈ, ਮੈਨੂੰ ਸਤਾਰਾਂ ਪਿੰਡਾਂ ਤੇ ਇੰਨਾ ਮਾਣ ਆ ਜੀ, ਸਾਰੇ ਮੇਰੇ ਯਾਰ ਦੋਸਤ ਨੇ, ਸਾਰਿਆਂ ਦੇ ਮੈਂ ਕੰਮ ਕਰੇ ਨੇ ਜੀ।
ਹੂੰ
ਪਰਮਾਤਮਾ ਨੇ ਚੜ੍ਹਦੀ ਕਲਾ ਕਰੀ ਆ, ਮੈਂ ਜਿਹਦੇ ਕੰਮ ਨੂੰ ਅੱਜ ਤੱਕ ਹੱਥ ਪਾਇਆ ਵਾਹਿਗੁਰੂ ਦੀ ਕਿਰਪਾ ਮੈਂ ਕੰਮ ਕਰਵਾ ਦੇਣਾ ਹੁੰਦਾ ਜੀ। ਉਹਦੇ ਕਰਕੇ ਮੈਨੂੰ ਜਿਹੜੀ ਲੋਕਾਂ ਦਾ ਮੈਨੂੰ ਪਤਾ ਵੀ ਮੈਨੂੰ ਇੰਨਾ ਮਾਣ ਆ ਜੀ ਸਾਡੇ ਸਤਾਰਾਂ ਪਿੰਡਾਂ ਤੇ, ਠੀਕ ਆ। ਬਾਹਰਲੇ ਜਿੰਨੇ ਵੀ ਮੇਰੇ ਬਾਹਰਲੇ ਪਿੰਡ ਨੇ ਉਹ ਵੀ ਮੇਰੀ ਬਾਹਲੀ ਵੱਡੀ ਵੱਡੀ ਸਪੋਰਟ ਕਰ ਰਹੇ ਨੇ, ਜਿਹਦੀਆਂ ਰਿਸ਼ਤੇਦਾਰੀਆਂ ਨੇ ਉਹਨਾਂ ਨੂੰ ਵੀ ਕਹਿ ਰਹੇ ਨੇ ਜੀ, ਬਾਹਲਾ ਉਹਨਾਂ ਦਾ ਉਹਨਾਂ ਦਾ ਵੀ ਬਾਹਲਾ ਧੰਨਵਾਦ ਆ।
ਤੇ ਇੱਕ ਚੀਜ਼ ਹੋਰ ਸੁਣੀ ਹੈ ਵੀ ਜ਼ਿਲ੍ਹਾ ਪ੍ਰੀਸ਼ਦ ਤੇ ਜਿਹੜਾ ਆਪਣਾ ਆਹ ਨਾਰਮਲ ਜਿਹੜੀਆਂ ਇਹ ਵੋਟਾਂ ਪੈਂਦੀਆਂ ਨੇ, ਜਿਹੜੇ ਸਰਕਾਰ ਦੇ ਬੰਦੇ ਨੇ ਉਹੀ ਜਿੱਤ ਪ੍ਰਾਪਤ ਕਰਦੇ ਨੇ, ਅੰਦਰ ਘਪਲਾ ਹੁੰਦਾ, ਇਹਦੇ ਬਾਰੇ ਕੀ ਹੋਊਗਾ ਫਿਰ ਅੱਗੇ?
ਦੇਖੋ ਜੀ, ਉਹ ਲੋਕਾਂ ਦਾ ਲੋਕਤੰਤਰ ਵੱਡਾ ਹੁੰਦਾ ਜੀ ਹਨਾ, ਲੋਕਤੰਤਰ ਵੋਟਾਂ ਪੈਣਗੀਆਂ, ਜਿੱਥੇ ਧੱਕਾ ਹੋਊਗਾ ਉੱਥੇ ਲੋਕਾਂ ਨੂੰ ਪਤਾ ਲੱਗੂ, ਲੋਕ ਵੀ ਜਾਗਰਤ ਹੋਣਗੇ।
ਹੂੰ ਹੂੰ
ਜੇ ਅੱਜ ਸਾਡੇ ਨਾਲ ਇੱਥੇ ਧੱਕਾ ਹੋਊਗਾ, ਆਉਣ ਵਾਲੀ ਸਤਾਈ ਦੋ ਹਜ਼ਾਰ ਸਤਾਈ ਦੇ ਵਿੱਚ ਐਮ ਐਲ ਏ ਐਮ ਐਲ ਏ ਦੀਆਂ ਵੋਟਾਂ ਨੇ ਜੀ, ਫਿਰ ਲੋਕ ਉੱਥੇ ਭੜਾਸ ਕੱਢ ਲੈਣਗੇ ਜੀ। ਮੇਰੇ ਹਿਸਾਬ ਨਾਲ ਤਾਂ ਵੀ ਧੱਕਾ ਹੋਣਾ ਨਹੀਂ ਚਾਹੀਦਾ, ਜਿਹੜੇ ਮੱਲ ਗਰਾਊਂਡ ਦੇ ਵਿੱਚ ਹੈਗੇ ਨੇ ਉਹਨਾਂ ਨੂੰ ਘੁਲ ਕੇ ਦੇਖਣਾ ਚਾਹੀਦਾ ਵੀ ਕਿਹੜਾ ਮੱਲ ਤਕੜਾ ਜੀ।
ਤੇ ਆਪਣੇ ਨਾਲ ਜੀ ਖੜੇ ਨੇ ਮਸ਼ਹੂਰ ਕਮੇਡੀਅਨ, ਜਿਨ੍ਹਾਂ ਨੂੰ ਪੂਰਾ ਪੰਜਾਬ ਪਿਆਰ ਕਰਦਾ ਜੀ, ਭਾਨਾ ਭਗੌੜਾ ਜੀ, ਬਾਈ ਉਸਤਾਦ ਜੀ। ਤੇ ਤੁਹਾਨੂੰ ਪਤਾ ਵੀ ਇਹ ਤਾਂ ਬਾਈ ਹੋਰੀ ਯਾਰੀਆਂ ਨਿਭਾਉਣ ਵਾਲੇ ਨੇ, ਸਿੱਧੂ ਬਾਈ ਨਾਲ ਵੀ ਖੜੇ ਆ ਉਸ ਟਾਈਮ ਤੇ, ਤੇ ਅੱਜ ਵੀ ਖੜੇ ਨੇ। ਅੱਜ ਕਿਹੜੇ ਲੈਵਲ ਤੇ ਖੜੇ ਨੇ, ਉਹ ਬਾਈ ਨੂੰ ਆਪਾਂ ਪੁੱਛ ਲੈਂਦੇ ਹਾਂ।
ਬਿਲਕੁਲ।
ਬਾਈ ਹਨਾ, ਪਾਰਟੀਆਂ ਤੁਹਾਨੂੰ ਤਾਂ ਸਾਰੀਆਂ ਹੀ ਪਿਆਰ ਕਰਦੀਆਂ ਨੇ, ਸਾਰਿਆਂ ਨਾਲ ਤੁਹਾਡਾ ਪਿਆਰ ਹੈ, ਤੇ ਇੱਥੇ ਮੰਨ ਕੇ ਚਲੋ ਜਦੋਂ ਤੁਹਾਨੂੰ ਕੋਈ ਅਲੱਗ ਪਾਰਟੀ ਦਾ ਬੁਲਾਉਂਦਾ, ਥੋੜਾ ਜਿਹਾ ਦਿਲ ਦੇ ਵਿੱਚ ਇਹ ਨਹੀਂ ਹੁੰਦਾ ਵੀ ਯਾਰ ਕਿਤੇ ਦੂਜੇ ਨਾਲ ਰੁੱਸ ਜਾਣ ਜਾਂ ਹੋਰ ਹੋਣਾ?
ਨਹੀਂ ਨਹੀਂ
ਇੱਥੇ ਤਿੰਨ ਪਾਰਟੀਆਂ ਦੇ ਮੈਂਬਰ।
ਨਹੀਂ ਨਹੀਂ ਪਤਾ ਪਤਾ ਕੀ ਗੱਲ ਆ, ਆਪਣਾ ਸਾਰਿਆਂ ਨਾਲ ਹੀ ਪਿਆਰ ਹੈ, ਅਕਾਲੀਆਂ ਨਾਲ ਵੀ, ਕਾਂਗਰਸੀਆਂ ਨਾਲ ਵੀ, ਆਮ ਆਦਮੀ ਨਾਲ।
ਹਾਂਜੀ ਬਾਈ। ਹਾਂਜੀ ਬਾਈ।
ਇੱਥੇ ਆਏ ਆ ਆਪਾਂ ਯਾਰੀ ਦੇ ਕਰਕੇ, ਹਨਾ।
ਬਿਲਕੁਲ ਬਾਈ। ਹਾਂਜੀ
ਸੋ ਸਰਪੰਚ ਸਾਡਾ ਯਾਰ ਹੈ, ਨਾ ਤਾਂ ਆਪਾਂ ਕਿਸੇ ਪਾਰਟੀ ਦੀ ਹਮਾਇਤ ਕਰਨ ਆਏ ਆ, ਆਪਾਂ ਇਹ ਯਾਰਾਂ ਦਾ ਯਾਰ ਆ ਬੰਦਾ, ਜਦੋਂ ਵੀ ਕਿਤੇ ਕਿਸੇ ਨੂੰ ਲੋੜ ਆ ਖੜਦਾ, ਹਨਾ।
ਹਾਂਜੀ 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 ਬਾਈ। ਬਿਲਕੁਲ। ਹੂੰ, ਨਹੀਂ ਖੜਦਾ ਜੀ।
ਤੇ ਪਾਰਟੀਆਂ ਤੋਂ ਉੱਪਰ ਉੱਠ ਕੇ ਜਿਹੜੇ ਬੰਦੇ ਇਦਾਂ ਦਾ ਕਰਦੇ ਆ ਕੰਮ, ਉਹਨਾਂ ਨੂੰ ਅੱਗੇ ਆਉਣਾ ਚਾਹੀਦਾ, ਕਿਉਂਕਿ ਜਦੋਂ ਬੰਦਾ ਜਿੱਤ ਵੀ ਜਾਂਦਾ ਉਹਦੇ ਲਈ ਕੋਈ ਸਾਰੇ ਇੱਕ ਹੀ ਹੋ ਜਾਂਦੇ ਆ, ਜਿਹਨੇ ਵੋਟ ਪਾਈ ਹੋਵੇ ਜਾਂ ਨਾ ਹੀ ਪਾਈ ਹੋਵੇ।
ਹੂੰ, ਬਿਲਕੁਲ ਬਿਲਕੁਲ।
ਸੋ ਅਸੀਂ ਸਰਪੰਚ ਸਾਹਿਬ ਦੇ ਨਾਲ ਹੈ ਜੀ, ਹਨਾ, ਤੇ ਸਾਰੇ ਇਲਾਕਿਆਂ ਨੂੰ, ਨਿਵਾਸੀਆਂ ਨੂੰ ਬੇਨਤੀ ਵੀ ਕਰਦੇ ਆ ਵੀ ਜ਼ਰੂਰ ਮੌਕਾ ਦਿਓ ਸਰਪੰਚ ਸਾਹਿਬ ਨੂੰ, ਹਨਾ, ਸਰਬੇ ਨੂੰ। ਤੇ ਬਸ ਇੰਨੀਆਂ ਹੀ ਬੇਨਤੀਆਂ ਕਰਦੇ ਹਾਂ।
ਤੇ ਇਹ ਭਾਈ ਸਾਹਿਬ ਨੇ ਜੀ ਕੋਟ ਸੋਨਾ ਪਿੰਡ ਦੇ, ਠੀਕ ਹੈ, ਇਹਨਾਂ ਨੂੰ ਵੀ ਪੁੱਛ ਲੈਂਦੇ ਆ, ਤੁਹਾਨੂੰ ਕਿਵੇਂ ਲੱਗਦਾ ਜੀ, ਜਿੱਤਣੇ ਚਾਹੀਦੇ ਨੇ ਸਰਪੰਚ ਸਾਹਿਬ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀ।
ਪਹਿਲੀ ਗੱਲ ਤਾਂ ਆਪਾਂ ਕੋਈ ਅਸੀਂ ਕਿਸੇ ਪਾਰਟੀ ਨੂੰ ਦੇਖ ਕੇ ਨਹੀਂ ਆਏ, ਇਹ ਸਾਡੇ ਪਿੰਡ ਦੇ ਨੁਮਾਇੰਦੇ ਨੇ, ਸਾਰਾ ਨਗਰ ਖੜਾ, ਕੋਟ ਦੋਨਾ ਖੜਾ ਹੈ।
ਹਾਂਜੀ ਹਾਂਜੀ ਹਾਂਜੀ
ਇਹ ਕਹਿੰਦੇ ਅਰਦਾਸ ਤੋਂ ਆਪਾਂ ਸ਼ੁਰੂਆਤ ਕਰਨੀ ਹੈ, ਭਾਵ ਨਿਮਰਤਾ ਤੋਂ ਸ਼ੁਰੂਆਤ ਕਰਨੀ ਹੈ, ਤੇ ਜਿੱਤ ਹਮੇਸ਼ਾ ਫਿਰ ਨਿਮਰਤਾ ਦੀ ਹੁੰਦੀ ਹੈ।
ਹਾਂਜੀ। ਤੇ ਬਾਕੀ ਤੁਸੀਂ ਇਹਨਾਂ ਦੇ ਜਿਹੜੇ ਸਰਪੰਚੀ ਵਾਲਾ ਕਾਰਜਕਾਲ ਸੀ ਉਹ ਦੇਖਿਆ?
ਆ ਇਹਨਾਂ ਦਾ ਕਾਰਜਕਾਲ ਮੈਂ ਦੇਖ, ਮੈਂ ਤਾਂ ਤਿੰਨ ਚਾਰ ਪਲਾਨ ਇੱਥੇ ਦੇਖ ਚੁੱਕਿਆ, ਕਿਸੇ ਪ੍ਰਕਾਰ ਦਾ ਕੋਈ ਧੱਕਾ ਨਹੀਂ, ਹਰ ਬੰਦੇ ਦੇ ਨਾਲ ਜਿਹਦੇ ਨਾਲ ਖੜਦੇ ਨੇ ਇੱਕ ਤਾਂ ਕੇ ਖੜਦੇ ਨੇ, ਤੇ ਸਾਂਝੇ ਬੰਦੇ ਨੇ।
ਠੀਕ ਹੈ, ਕੋਈ ਧੱਕਾ ਤਾਂ ਨਹੀਂ ਕਰਿਆ ਕਦੇ ਇਹਨਾਂ ਨੇ ਜਾਂ? ਠੀਕ ਹੈ ਜੀ। ਬਾਕੀ
ਬਾਕੀ ਬਾਕੀ ਇੱਕ ਗੱਲ ਹੋਰ ਕਹਿਣੀ ਆ ਵੀ ਜਿਵੇਂ ਐਮ ਐਲ ਏ ਸਾਹਿਬ ਬਾਰੇ ਕਿਹਾ ਸਰਪੰਚ ਸਾਹਿਬ ਨੇ ਵੀ ਮੈਂ ਮੇਰਾ ਉਹਨਾਂ ਨਾਲ ਨਿੱਜੀ ਪਿਆਰ ਹੈ, ਉਹ ਕਦੇ ਵੀ ਕਿਸੇ ਦੇ ਕੰਮ 'ਚ ਟੰਗ ਨਹੀਂ ਅੜਾਉਂਦੇ, ਉਹ ਕਹਿੰਦੇ ਵੀ ਆਪ ਦਾ ਕਰੋ, ਬਹੁਤ ਵਧੀਆ ਬੰਦੇ ਆ।
ਹਾਂਜੀ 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 ਬਿਲਕੁਲ। ਠੀਕ ਹੈ ਜੀ।
ਮੈਂ ਇਹ ਗੱਲ ਸਪੈਸ਼ਲ ਇਹ ਗੱਲ ਕਹਿੰਦਾ ਵੀ ਜਦੋਂ ਵੀ ਮਿਲਦੇ ਆ, ਹਨਾ, ਤੇ ਬਹੁਤ ਹੀ ਵਧੀਆ ਇਨਸਾਨ ਆ।
ਇੱਕ ਗੱਲ ਮੈਂ ਵੀ ਕਹਿਣਾ ਚਾਹੁੰਦਾ ਵੀ
ਸੋ ਜਿਵੇਂ ਇਹਨਾਂ ਨੇ ਕਿਹਾ ਵੀ ਉਹ ਕੋਈ ਪੇਪਰ ਭਰਨ ਦੇ ਵਿੱਚ ਕੋਈ ਕਿਸੇ 'ਚ ਉਹ ਨਹੀਂ ਇਦਾਂ ਨਾ।
ਟਿੱਕਾ, ਹਾਂਜੀ ਹਾਂਜੀ ਹਾਂਜੀ, ਟਿੱਕਾ ਨਹੀਂ ਲਾਇਆ ਜੀ।
ਤੇ ਗੱਲ ਇਹ ਵੀ ਹੈ ਵੀ ਜਦੋਂ ਜਿੱਤ ਪ੍ਰਾਪਤ ਕਰਨਗੇ ਤੇ ਮੇਰੇ ਵੱਲੋਂ ਵੀ ਇਹਨਾਂ ਨੂੰ ਗੁਰੂ ਘਰ ਦਾ ਗ੍ਰੰਥੀ ਹੋਣ ਨਾਤੇ, ਕਿਉਂਕਿ ਮੈਂ ਉਮਰ 'ਚ ਭਾਵੇਂ ਛੋਟਾ ਪਰ ਮੇਰੀ ਮੰਨਦੇ ਨੇ ਹਰ ਵਕਤ, ਜਦੋਂ ਜਿੱਤ ਗਏ ਕਿਸੇ ਨਾਲ ਕੋਈ ਪਾਰਟੀ ਦਾ ਵਿਤਕਰਾ ਨਹੀਂ ਕਰਨਾ ਇਹਨਾਂ ਨੇ।
ਹੂੰ
ਹੂੰ,
ਬਿਲਕੁਲ।
ਜਦੋਂ ਜਿੱਤ ਗਏ ਹਰ ਇੱਕ ਮਾਈ ਭਾਈ ਦਾ, ਕੋਈ ਭਾਵੇਂ ਗਰੀਬ ਕੋਈ ਅਮੀਰ ਆਊਗਾ ਤਾਂ ਹਰੇਕ ਦਾ ਕੰਮ ਜਿਹੜੇ ਕੰਮ ਦੇ ਵਿੱਚ ਹੋਣਗੇ ਕਰਨਗੇ ਜ਼ਰੂਰ।
ਹੂੰ ਹੂੰ
ਤੇ ਠੀਕ ਹੈ ਜੀ, ਸਾਡਾ ਦਿਖਾਉਣ ਦਾ ਮਕਸਦ ਇਹੀ ਸੀ, ਤੁਸੀਂ ਹੁਣ ਆਪਦੇ ਆਪ ਫੈਸਲਾ ਲੈਣਾ ਵੀ ਕਿਹੜੇ ਬੰਦੇ ਨੂੰ ਵੋਟ ਪਾਉਣੀ ਹੈ, ਕਿਹੜਾ ਤੁਹਾਡੇ ਨਾਲ ਤੁਰਿਆ, ਕਿਹੜਾ ਤੁਹਾਡੇ ਕੰਮ ਆ ਰਿਹਾ, ਉਹ ਤੁਹਾਡਾ ਆਪਣਾ ਨਿੱਜੀ ਫੈਸਲਾ ਹੋਊਗਾ। ਬਾਕੀ ਇੱਕ ਵਾਰੀ ਜ਼ਰੂਰ ਜਿਹੜੇ ਪਿਛਲੇ ਕੰਮ ਨੇ ਉਹ ਜ਼ਰੂਰ ਦੇਖਣੇ ਚਾਹੀਦੇ ਨੇ, ਜਿਹੜਾ ਵੀ ਤੁਸੀਂ ਜਿਤਾਉਣਾ।
ਇੱਧਰ
ਬਿਲਕੁਲ।
ਹਾਂਜੀ, ਲਓ ਜੀ, ਸੋ ਨਿਹਾਲ, ਸਤਿ ਸ੍ਰੀ ਅਕਾਲ।
ਹੋ ਹਾਂਜੀ, ਬੋਲੇ ਸੋ ਨਿਹਾਲ। ਸੋ ਪ੍ਰਮਾਤਮਾ ਤਰੱਕੀਆਂ ਬਖਸ਼ੇ ਜੀ, ਬਾਕੀ ਲੋਕਾਂ ਦਾ ਪਿਆਰ ਤੇ ਅਸੀਂ ਤੁਹਾਡੇ ਨਾਲ ਹੈ। ਧੰਨਵਾਦ।
ਠੀਕ ਹੈ ਜੀ, ਚਲੋ ਜੀ, ਸਰਪੰਚ ਸਾਹਿਬ ਹੋ ਗਿਆ ਜੀ।
ਚੜ੍ਹਦੀ ਕਲਾ।
ਆ ਗੱਡੀ ਵਾਲਾ।